ਬੇਬੇ ਲੈ।
ਵੇ ਹੋਸ਼ ਤਾਂ ਆ ਗਈ ਕੁੜੇ, ਉੱਠ ਖੜਦੀ ਏ, ਉੱਠ।
ਮੈਂ ਇੱਥੇ?
ਹਾਂ ਪੁੱਤ।
ਬੈਗ?
ਹਾਏ, ਬੈਗ ਤੇਰਾ ਆ ਪਿਆ ਹੈ। ਨਹੀਂ ਤੂੰ ਤਾਂ ਉੱਥੇ ਡਿੱਗੀ ਪਈ ਸੀ, ਤੈਨੂੰ ਤਾਂ ਮੇਰੇ ਜਵਾਕ ਲਿਆਏ ਹੈ। ਤੂੰ ਪਹਿਲਾਂ ਮੈਨੂੰ ਐਂ ਦੱਸ ਵੀ ਤੂੰ ਕਰਕੇ ਕੀ ਆਈ ਐ?
ਮੈਂ ਕੁਛ ਵੀ ਨਹੀਂ ਕੀਤਾ।
ਕੁਛ ਤਾਂ ਨਹੀਂ।
ਆ ਇੰਨੇ ਪੈਸੇ ਕਿੱਥੋਂ ਆਏ ਤੁਹਾਡੇ ਕੋਲੇ ਫਿਰ?
ਮੇਰੇ ਨੇ ਪੈਸੇ।
ਤੁਸੀਂ ਕਿੱਥੋਂ ਲੈ ਕੇ ਆਏ ਹੋ ਜੀ ਪੈਸੇ ਇੰਨੇ?
ਘਰੋਂ ਲਿਆਈ ਹਾਂ ਮੈਂ ਆਪਦੇ, ਮੈਂ ਹੋਰ ਕਿੱਥੋਂ ਲੈ ਕੇ ਆਉਣੇ ਆ?
ਨਹੀਂ ਉਹ ਤਾਂ ਤੇਰੀ ਗੱਲ ਠੀਕ ਹੈ, ਨਹੀਂ ਤਾਂ ਘਰੋਂ ਐ, ਕਿਤੇ ਹੁਣ ਨਾ ਆ ਕੇ ਖੜ ਜਾਣ ਗਾਈ ਇੱਥੇ ਗੱਡੀ ਲੈ ਕੇ ਪੁਲਿਸ ਵਾਲੇ, ਸਾਨੂੰ ਘਰੋਂ ਕਢਾ ਦੇ। ਸਾਨੂੰ ਕੋਈ ਨੌ ਥੇ ਦੱਸ, ਕਾਹਦੇ ਲਈਆਂ ਘਰੋਂ ਤੇ ਲਈਆਂ, ਕਾਹਤੋਂ ਲਈਆਂ ਇੰਨੇ ਪੈਸੇ?
ਕਿਤੇ ਤੁਸੀਂ ਚੋਰੀ ਕਰਕੇ ਤਾਂ ਨਹੀਂ ਭੱਜੇ ਘਰੋਂ?
ਮੈਨੂੰ ਤਾਂ ਸ਼ੱਕ ਹੀ ਪੈਂਦਾ ਬਾਈ।
ਨਹੀਂ ਨਹੀਂ, ਚੋਰੀ ਨਹੀਂ ਕੀਤੀ ਮੈਂ, ਤੁਹਾਨੂੰ ਉਹੀ ਗਲਤਫਹਿਮੀ ਹੋ ਗਈ।
ਫਿਰ ਇੰਨੇ ਪੈਸੇ ਕੁੜੀ ਤੀਵੀਂ ਕਿਹੜੀ ਲੈ ਕੇ ਤੁਰਦੀ ਆ ਭਲਾ, ਐ ਦੱਸ ਮੈਨੂੰ।
ਮੈਨੂੰ ਲੋੜ ਸੀ, ਮੈਂ ਤਾਂ ਲੈ ਕੇ ਆਈ ਹਾਂ।
ਲੋੜ ਦੀ?
ਜੇ ਤੁਹਾਨੂੰ ਪੈਸਿਆਂ ਦੀ ਲੋੜ ਹੁੰਦੀ ਫਿਰ ਤੁਸੀਂ ਆਪਦੇ ਖਾਤੇ ਖੂਤੇ 'ਚ ਰੱਖਦੇ, ਇੰਨੇ ਪੈਸੇ ਕਿੱਥੇ ਫਿਰ ਵੀ?
ਤੈਂ ਕੀ ਕਹਾ ਇੰਤਕਾਲ ਨਾ ਕਰਾਉਣਾ ਦੀ ਵੀ ਪਟਵਾਰੀ ਕੋਲ ਲਈ ਜਾਂਦੀ ਤੀ।
ਮੈਂ ਦੇਣੇ ਸੀ ਕਿਸੇ ਨੂੰ, ਖਾਤੇ 'ਚੋਂ ਕਢਾ ਕੇ ਲਿਆਂਦੇ ਨੇ।
ਚਲੋ ਉਹ ਤਾਂ ਗੱਲ ਠੀਕ ਆ, ਪਰ ਤੁਸੀਂ ਉੱਧਰ ਕੀ ਕਰਦੇ ਸੀ ਸੜਕ ਵਾਲੇ ਪਾਸੇ?
ਫਿਰਦੀ ਤੂੰ ਤਾਂ ਨਹਿਰ ਦੀ ਖਦਾਨਾਂ 'ਚ।
ਸੜਕ ਵਾਲੇ ਪਾਸੇ?
ਹਾਂ, ਨਹਿਰ ਤੇ।
ਉੱਥੇ ਕਿਹੜੀ ਦੁਕਾਨ ਹੈ?
ਉਹ ਤੁਸੀਂ ਉੱਥੇ ਗਿਰੇ ਪਏ ਸੀ, ਤੁਹਾਨੂੰ ਚੱਕ ਕੇ ਮੈਂ ਘਰੇ ਲੈ ਕੇ ਆਇਆ ਆਪਦੇ।
ਮੈਂ ਹੁਣ ਠੀਕ ਆ, ਮੈਂ ਹੁਣ ਚੱਲਦੀ ਹਾਂ।
ਮੇਰੀ ਗੱਲ ਸੁਣ।
ਹੁਣ ਮੈਂ ਚੱਲਦੀ ਆ ਕਹਿੰਦੀ, ਕੋਈ ਗੱਲ ਰਾਹ ਪਾ ਕੇ ਜਾ।
ਰਾਹ ਕੀ ਪਾਉਣੀ ਆ, ਮੈਂ ਤੁਹਾਨੂੰ ਦੱਸ ਤਾਂ ਦਿੱਤਾ ਕਿ ਮੇਰਾ ਸਾਰਾ ਕੁਛ ਇਹ।
ਚੱਲ ਤੇਰਾ ਤੂਰਾ ਕੋਈ ਨਹੀਂ, ਤੂੰ ਤਾਂ ਕਿਸੇ ਦੇ ਮੂੰਹ ਤੇ ਕਾਲਸ ਫੇਰ ਕੇ ਆਈ ਐ, ਸਾਡੇ ਕੋਲ ਚੋਪੜੀਆਂ ਮਾਰਦੀਆਂ, ਤੂੰ ਤਾਂ ਕਿਸੇ ਦਾ ਘਰ-ਬਾਰ ਲੁੱਟ ਕੇ ਲਈ ਐ ਬਾਈ।
ਕੋਈ ਗੱਲ ਤਾਂ ਹੈਗੀ ਆ ਬੇਬੇ ਜਿਹੜੀ ਦੱਸਦੀ ਨਹੀਂ।
ਹਾਂ ਆ ਦੇ ਗੱਦ ਨੇ ਬਟੂਆ ਲਿਆ, ਉਹ ਬੈਗੀ ਚੱਕ ਕੇ ਝੋਲਾ, ਮੈਂ ਜਾਨੀ ਆ ਬੈਗ ਲੈ ਕੇ। ਤੇਰੇ ਬੈਗ ਨੂੰ ਨਹੀਂ ਅਸੀਂ ਖਾਂਦੇ, ਇੰਨੇ ਭੁੱਖੇ ਨਹੀਂ ਮੈਨੂੰ, ਸਾਨੂੰ ਤਾਂ ਕੋਈ ਗੱਲ ਰਾਹ ਪਾ ਫਿਰ ਵਗ ਜੀ, ਚਾਹ ਵੀ ਰੋਟੀ ਖਾ, ਆਰਾਮ ਕਰ।
ਕੀ ਰਾਹ ਪਾਵਾਂ, ਮੈਂ ਕਿਹੜਾ ਕੋਈ ਚੋਰ ਆ ਕਿ ਤਾਂ ਮੈਂ ਤੁਹਾਨੂੰ ਦੱਸਾਂ ਕੁਛ।
ਸਾਨੂੰ ਤਾਂ ਤੂੰ ਚੋਰੇ ਲੱਗਦੀ ਐ, ਇੰਨੇ ਰਕਮ ਤਾਂ ਨਹੀਂ, ਬੁੜੀਆਂ ਕੋਲ ਤਾਂ 10 ਰੁਪਏ ਨਹੀਂ ਹੁੰਦੇ, ਕਿਹੜੀ ਕੁੜੀ ਇੰਨੇ ਰੁਪਏ ਲੈ ਕੇ ਤੁਰ ਪੂਗੀ? ਤੂੰ ਤਾਂ ਬਾਈ ਚੇਖਾ ਨੀ ਮਾਂ ਦੇ ਪੁੱਤ ਨੂੰ ਕਿਹੜੇ ਲੁੱਟ ਕੇ ਲਈਆਂ, ਕੀ ਕਰਕੇ ਇਹ ਕੋਈ ਮਰਖ ਪਾ ਕੇ ਤਾਂ ਨਹੀਂ ਆਈ, ਕਾਰਾ ਕੀ ਕਰਕੇ ਆਈ ਐ?
ਦੱਸੋ, ਕੋਈ ਗੱਲ ਤਾਂ ਹੈਗੀ ਆ ਮੈਨੂੰ ਲੱਗ ਰਿਹਾ।
ਉਹ ਕਿਉਂ ਤੁਸੀਂ ਗਲ ਪਏ ਹੋ? ਕੋਈ ਗੱਲ ਨਹੀਂ ਹੈਗੀ, ਤੁਸੀਂ ਪਰਾਂ ਹੋਵੋ, ਮੈਨੂੰ ਜਾਣ ਦਿਓ।
ਲੈ ਐਵੇਂ ਨਹੀਂ ਛੇਤੀ ਕਿਵੇਂ ਜਾਣਦੇ?
ਐ ਨਹੀਂ ਅਸੀਂ ਜਾਣਦੇ। ਜੇ ਨਾ ਜੇ ਦੇ ਮੇਰੀ ਗੱਲ ਸੁਣਨਾ, ਸਾਡੇ ਗੈਲ ਆ ਗਈ ਪੁਲਿਸ, ਸਾਨੂੰ ਕੋਲ ਨਹੀਂ, ਅਸੀਂ ਤਾਂ ਤੇਰੇ ਗੈਲ ਆਵਾਂਗੇ ਹੁਣ ਪੁਲਿਸ।
ਕਿਉਂ ਨਹੀਂ ਜਾਣ ਦਿੰਦੇ?
ਨਹੀਂ ਸਾਨੂੰ ਪਾ ਦੇ ਕੋਈ ਗੱਲ ਸਮਾਰ ਕੇ ਰਾਹ।
ਹਾਂ।
ਬੁੱਕਲ ਚ ਗੁੜ ਨਾ ਬੰਨ।
ਨਾ ਤੁਸੀਂ ਪੁਲਿਸ ਨੂੰ ਨਾ ਬੁਲਾਇਓ।
ਫਿਰ ਦੱਸ ਗੱਲ ਕੀ ਆ ਸਾਰੀ?
ਦੱਸ ਫਿਰ ਕੀ ਗੱਲ ਹੈ?
ਗੱਲ ਮੈਂ ਤੁਹਾਨੂੰ ਦੱਸਦੀ ਹਾਂ, ਸਾਰੀ ਗੱਲ ਨਾ ਇੱਦਾਂ ਸੀ ਕਿ।
ਮੇਰੀ ਗੱਲ ਸੁਣ।